ਤਾਂ ਸੱਪਾਂ ਦੀ ਤਸਕਰੀ ਦੇ ਨਾਲ ਜੁੜਿਆ ਹੋਇਆ ਇੱਕ ਮਾਮਲਾ ਖਰੜ ਤੇ ਮੋਹਾਲੀ ਤੋਂ ਸਾਹਮਣੇ ਆਇਆ, ਜਿੱਥੇ ਮੇਨਕਾ ਗਾਂਧੀ ਫਾਊਡੇਸ਼ਨ ਦੇ ਮੈਂਬਰਾਂ ਦੇ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜੋ ਸੱਪਾਂ ਦੀ ਤਸਕਰੀ ਕਰਦਾ ਸੀ। ਉਸ ਦੇ ਕੋਲੋਂ 7 ਜ਼ਹਿਰੀਲੇ ਸੱਪ ਵੀ ਬਰਾਮਦ ਕੀਤੇ ਗਏ ਨੇ। ਤੁਹਾਨੂੰ ਯਾਦ ਹੋਣਾ ਕਿ ਕੁਝ ਮਹੀਨੇ ਪਹਿਲਾਂ ਤੇ ਪਿਛਲੇ ਸਾਲ ਜਾਣੇ ਮਾਣੇ ਯੂਟਿਊਬਰ ਐਲਵਿਸ਼ ਯਾਦਵ ਦਾ ਨਾਂ ਵੀ ਜ਼ਹਿਰੀਲੇ ਸੱਪਾਂ ਦੀ ਤਸਕਰੀ ਦੇ ਵਿੱਚ ਆਇਆ ਸੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸੱਪ ਨੇ ਜਿਹੜੇ ਉਹ ਪਾਰਟੀਆਂ, ਰੇਵ ਪਾਰਟੀਆਂ ਦੇ ਵਿੱਚ ਅਰੇਂਜ ਕਰਵਾਏ ਜਾਂਦੇ ਨੇ ਤੇ ਫਿਰ ਸੱਪਾਂ ਦੇ ਡੰਗਾਂ ਦਾ ਨਸ਼ਾ ਵੀ ਕਰਵਾਇਆ ਜਾਂਦਾ। ਸੋ ਇਸੇ ਤਰੀਕੇ ਦੇ ਨਾਲ ਜੁੜਿਆ ਹੋਇਆ ਇੱਕ ਮਾਮਲਾ ਹੁਣ ਖਰੜ ਦੇ ਵਿੱਚ ਸਾਹਮਣੇ ਆਇਆ, ਕਿਉਂਕਿ ਮੇਨਕਾ ਗਾਂਧੀ ਫਾਊਡੇਸ਼ਨ ਹੈ ਜਿਹੜੀ ਉਹ ਜੀਵ ਜੰਤੂਆਂ ਦੀ ਰਾਖੀ ਦੇ ਲਈ, ਉਹਨਾਂ ਦੀ ਸੁਰੱਖਿਆ ਦੇ ਲਈ ਲਗਾਤਾਰ ਕੰਮ ਕਰਦੀ ਹੈ ਤੇ ਉਹਨਾਂ ਦੇ ਵੱਲੋਂ ਇਹ ਸਟਿੰਗ ਆਪਰੇਸ਼ਨ ਕੀਤਾ ਗਿਆ ਤੇ ਗਾਹਕ ਬਣ ਕੇ ਸੱਪਾਂ ਦੇ ਇਸ ਤਸਕਰ ਜਾਂ ਫਿਰ ਦਲਾਲ ਕਹਿ ਲਈਏ, ਇਹਦੇ ਨਾਲ ਸੰਪਰਕ ਕੀਤਾ ਗਿਆ ਤੇ ਫਿਰ ਸੱਪਾਂ ਦੀ ਡਿਲੀਵਰੀ ਕਰਨ ਦੇ ਲਈ ਇਹ ਜਿਹੜਾ ਵਿਅਕਤੀ ਹੈ ਇਹ ਖਰੜ ਜਿਵੇਂ ਹੀ ਪਹੁੰਚਦਾ ਤੇ ਉੱਥੇ ਜਿਹੜੇ ਮੈਂਬਰ ਹੁੰਦੇ ਨੇ ਪਹਿਲਾਂ ਤੋਂ ਮੌਜੂਦ ਹੁੰਦੇ ਨੇ, ਪੁਲਿਸ ਉਹਨਾਂ ਦੇ ਨਾਲ ਹੁੰਦੀ ਹੈ, ਵਾਈਲਡ ਲਾਈਫ ਦੇ ਅਧਿਕਾਰੀ ਨਾਲ ਹੁੰਦੇ ਨੇ ਤੇ ਇਸ ਨੂੰ ਕਾਬੂ ਕਰ ਲਿਆ ਜਾਂਦਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪੋਟਲੀ ਦੇ ਵਿੱਚੋਂ ਸੱਪ ਨੇ ਜਿਹੜੇ ਕਿਸ ਤਰੀਕੇ ਦੇ ਨਾਲ ਉਹ ਕੱਢੇ ਗਏ। ਇਹਨਾਂ ਦੇ ਵਿੱਚ 7 ਜ਼ਹਿਰੀਲੇ ਸੱਪ ਨਿਕਲੇ ਨੇ, ਜਿਹਦੇ ਵਿੱਚ 4 ਕੋਬਰਾ ਨੇ ਤੇ 3 ਦੂਸਰੇ ਪਾਣੀ ਵਾਲੇ ਸੱਪ ਜਿਹੜੇ ਉਹ ਦੱਸੇ ਜਾ ਰਹੇ ਨੇ। ਤਾਂ ਗਾਹਕ ਬਣ ਕੇ ਪੂਰਾ ਸਟਿੰਗ ਆਪਰੇਸ਼ਨ ਕੀਤਾ ਗਿਆ ਸੀ। ਇਸ ਦੇ ਵਿੱਚ ਦਿੱਲੀ ਦੇ ਇੱਕ ਸ਼ਖਸ ਦਾ ਨਾਮ ਵੀ ਹੈ ਜਿਹੜਾ ਉਹ ਸਾਹਮਣੇ ਆ ਰਿਹਾ ਹੈ। ਦਿੱਲੀ ਦੇ ਰਹਿਣ ਵਾਲਾ ਹਾਰਦਿਕ ਹੈ, ਇੱਕ ਹਾਰਦਿਕ ਨਾਂ ਦੇ ਵਿਅਕਤੀ ਦਾ ਜ਼ਿਕਰ ਇਸ ਪੂਰੇ ਸਟਿੰਗ ਆਪਰੇਸ਼ਨ ਤੇ ਇਸ ਪੂਰੀ ਤਸਕਰੀ ਦੇ ਮਾਮਲੇ ਦੇ ਵਿੱਚ ਸਾਹਮਣੇ ਆਇਆ। ਤੇ ਹੁਣ ਖਰੜ ਤੇ ਮੋਹਾਲੀ ਪੁਲਿਸ, ਕਿਉਂਕਿ ਖਰੜ ਦੇ ਵਿੱਚ ਇਹ ਸਟਿੰਗ ਆਪਰੇਸ਼ਨ ਹੋਇਆ ਤੇ ਇੱਥੋਂ ਹੀ ਸੱਪਾਂ ਦੀ ਬਰਾਮਦਗੀ ਕੀਤੀ ਗਈ ਹੈ। ਸੋ ਸਾਰਾ ਮਾਮਲਾ ਹੁਣ ਖਰੜ ਮੋਹਾਲੀ ਪੁਲਿਸ ਦੇ ਕੋਲ ਹੈ ਤੇ ਖਰੜ ਮੋਹਾਲੀ ਪੁਲਿਸ ਹੁਣ ਦਿੱਲੀ ਦੇ ਇਸ ਹਾਰਦਿਕ ਨਾਮ ਦੇ ਵਿਅਕਤੀ ਨੂੰ ਲੱਭਣ ਦੀ ਭਾਲ ਦੇ ਵਿੱਚ ਜੁਟ ਗਈ ਹੈ, ਲੱਭਿਆ ਜਾ ਰਿਹਾ ਤੇ ਇਸ ਨੂੰ ਜਲਦੀ ਪੁਲਿਸ ਕਹਿ ਰਹੀ ਹੈ ਕਿ ਗ੍ਰਿਫਤਾਰ ਕਰ ਲਿਆ ਜਾਏਗਾ। ਫਿਲਹਾਲ ਇੱਕ ਵੱਡਾ ਸੱਪਾਂ ਦੀ ਤਸਕਰੀ ਦਾ ਮਾਮਲਾ ਹੈ। ਸਾਰੇ ਜਾਣਦੇ ਆ ਕਿ ਕਿਸ ਤਰੀਕੇ ਦੇ ਨਾਲ ਵੱਡੀਆਂ ਵੱਡੀਆਂ ਪਾਰਟੀਆਂ ਤੇ ਰੇਵ ਪਾਰਟੀਆਂ ਦੇ ਵਿੱਚ ਸੱਪਾਂ ਦੀ ਤਸਕਰੀ ਕੀਤੀ ਜਾਂਦੀ ਹੈ ਜਾਂ ਫਿਰ ਸੱਪਾਂ ਦੇ ਸ਼ੋਅ ਕੀਤੇ ਜਾਂਦੇ ਨੇ ਜਾਂ ਫਿਰ ਸੱਪ ਲਿਆਂਦੇ ਜਾਂਦੇ ਨੇ ਉੱਥੇ, ਜਾਂ ਫਿਰ ਉਹਨਾਂ ਤੋਂ ਡੰਗ ਮਰਵਾ ਕੇ ਨਸ਼ਾ ਕਰਵਾਇਆ ਜਾਂਦਾ ਜਾਂ ਫਿਰ ਉਹਨਾਂ ਨੂੰ ਹੱਥਾਂ 'ਚ ਤੇ ਗਲੇ 'ਚ ਪਾ ਕੇ ਉਹਨਾਂ ਦਾ ਫੋਟੋ ਸ਼ੂਟ ਹੈ ਜਿਹੜਾ ਉਹ ਤੱਕ ਕਰਵਾਇਆ ਜਾਂਦਾ। ਸੋ ਸੱਪਾਂ ਦੀ ਇੱਕ ਇਸ ਤਰੀਕੇ ਨਾਲ ਤਸਕਰੀ ਤੇ ਉਹਨਾਂ ਨੂੰ ਨੁਕਸਾਨ ਇਸ ਤਰੀਕੇ ਨਾਲ ਪਹੁੰਚਾਇਆ ਜਾਂਦਾ ਕਿ ਉਹਨਾਂ ਦੀ ਪਹਿਲੀ ਗੱਲ ਤਾਂ ਇਹ ਹੈ ਕਿ ਜੋ ਜੀਵ ਜੰਤੂਆਂ ਦੀ ਰਾਖੀ ਕਰਾਉਣ ਦੇ ਲਈ ਜੋ ਕਾਨੂੰਨ ਹੈ, ਜੋ ਐਕਟ ਹੈ, ਤੇ ਉਸ ਦੇ ਤਹਿਤ ਉਸ ਦੀ ਉਲੰਘਣਾ ਜਿਹੜੀ ਜਦੋਂ ਕੀਤੀ ਜਾ ਰਹੀ ਸੀ ਤਾਂ ਫਿਰ ਇਹ ਸੱਪਾਂ ਦੀ ਤਸਕਰੀ ਦਾ ਮਾਮਲਾ ਤੇ ਸੱਪਾਂ ਦੇ ਸ਼ੋਅ ਕਰਨ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ। ਫਿਲਹਾਲ ਜਿਹੜਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ 7 ਜ਼ਹਿਰੀਲੇ ਸੱਪ ਬਰਾਮਦ ਹੋਏ ਨੇ, ਉਹਦਾ ਨਾਂ ਸਿਕੰਦਰ ਦੱਸਿਆ ਜਾ ਰਿਹਾ, ਜੋ ਕਿ ਖੁਦ ਨੂੰ ਲੁਧਿਆਣੇ ਦਾ ਰਹਿਣ ਵਾਲਾ ਦੱਸਦਾ ਹੈ।
ਸੋ ਇਹ ਹੋ ਸਕਦਾ ਕਿ ਲੁਧਿਆਣਾ ਤੋਂ ਹੀ ਮੋਹਾਲੀ ਤੇ ਖਰੜ ਦੇ ਵਿੱਚ ਆਇਆ ਸੀ, ਕਿਉਂਕਿ ਇਸਨੇ ਕਿਹਾ ਸੀ, ਜਿਹੜੇ ਗਾਹਕ ਬਣੇ ਸੀਗੇ ਮੇਨਕਾ ਗਾਂਧੀ ਫਾਊਂਡੇਸ਼ਨ ਟੀਮ ਦੇ ਮੈਂਬਰ, ਉਹਨਾਂ ਨੇ ਮੋਹਾਲੀ ਦੇ ਵਿੱਚ ਡਿਮਾਂਡ ਕੀਤੀ ਸੀ ਕਿ ਸਾਨੂੰ ਮੋਹਾਲੀ ਦੇ ਵਿੱਚ ਸੱਪ ਚਾਹੀਦੇ ਨੇ, ਤੇ ਖਰੜ ਦੇ ਵਿੱਚ ਜਿਵੇਂ ਇਹ ਪਹੁੰਚਦਾ ਤੇ ਫਿਰ ਇੱਥੇ ਇਸ ਸਿਕੰਦਰ ਨਾਂ ਦੇ ਸੱਪਾਂ ਦੇ ਤਸਕਰ ਨੂੰ ਦਬੋਚ ਲਿਆ ਜਾਂਦਾ। ਤੇ ਹੁਣ ਹਾਰਦਿਕ ਨਾਂ ਦੇ ਦਿੱਲੀ ਦੇ ਰਹਿਣ ਵਾਲੇ ਵਿਅਕਤੀ ਦੀ ਭਾਲ ਕਰ ਰਹੀ ਹੈ ਮੋਹਾਲੀ ਤੇ ਖਰੜ ਪੁਲਿਸ। ਖਰੜ ਥਾਣਾ ਪੁਲਿਸ ਦੇ ਕੋਲ ਇਹ ਸਾਰਾ ਮਾਮਲਾ ਹੈ ਤੇ ਪੁਲਿਸ ਮੰਨ ਰਹੀ ਹੈ ਕਿ ਜਲਦੀ ਹਾਰਦਿਕ ਹੈ ਜਿਹੜਾ ਇਹਨੂੰ ਲੱਭ ਲਿਆ ਜਾਏਗਾ, ਇਹਦੀ ਪਛਾਣ ਕਰ ਲਈ ਜਾਏਗੀ ਤੇ ਕਿਧਰੇ ਨਾ ਕਿਤੇ ਹੋ ਸਕਦਾ ਕਿ ਇਹ ਮਾਮਲਾ ਇੱਕ ਵਾਰ ਫਿਰ ਤੋਂ ਐਲਵਿਸ਼ ਯਾਦਵ ਦੇ ਨਾਲ ਵੀ ਅੱਗੇ ਜਾ ਕੇ ਜੁੜ ਸਕਦਾ ਹੈ, ਕਿਉਂਕਿ ਐਲਵਿਸ਼ ਯਾਦਵ ਦਾ ਨਾਂ ਇਸ ਪੂਰੀ ਤਸਕਰੀ ਦੇ ਵਿੱਚ ਸਾਹਮਣੇ ਆਇਆ ਸੀ। ਤਾਂ ਸੱਪਾਂ ਦੀ ਤਸਕਰੀ ਦੇ ਨਾਲ ਜੁੜਿਆ ਹੋਇਆ ਇੱਕ ਮਾਮਲਾ ਖਰੜ ਤੇ ਮੋਹਾਲੀ ਤੋਂ ਸਾਹਮਣੇ ਆਇਆ, ਜਿੱਥੇ ਮੇਨਕਾ ਗਾਂਧੀ ਫਾਊਂਡੇਸ਼ਨ ਦੇ ਮੈਂਬਰਾਂ ਦੇ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜੋ ਸੱਪਾਂ ਦੀ ਤਸਕਰੀ ਕਰਦਾ ਸੀ। ਉਸ ਦੇ ਕੋਲੋਂ 7 ਜ਼ਹਿਰੀਲੇ ਸੱਪ ਵੀ ਬਰਾਮਦ ਕੀਤੇ ਗਏ ਨੇ। ਤੁਹਾਨੂੰ ਯਾਦ ਹੋਣਾ ਕਿ ਕੁਝ ਮਹੀਨੇ ਪਹਿਲਾਂ ਤੇ ਪਿਛਲੇ ਸਾਲ ਜਾਣੇ ਮਾਣੇ ਯੂਟਿਊਬਰ ਐਲਵਿਸ਼ ਯਾਦਵ ਦਾ ਨਾਂ ਵੀ ਜ਼ਹਿਰੀਲੇ ਸੱਪਾਂ ਦੀ ਤਸਕਰੀ ਦੇ ਵਿੱਚ ਆਇਆ ਸੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸੱਪ ਨੇ ਜਿਹੜੇ ਉਹ ਪਾਰਟੀਆਂ, ਰੇਵ ਪਾਰਟੀਆਂ ਦੇ ਵਿੱਚ ਅਰੇਂਜ ਕਰਵਾਏ ਜਾਂਦੇ ਨੇ ਤੇ ਫਿਰ ਸੱਪਾਂ ਦੇ ਡੰਗਾਂ ਦਾ ਨਸ਼ਾ ਵੀ ਕਰਵਾਇਆ ਜਾਂਦਾ। ਸੋ ਇਸੇ ਤਰੀਕੇ ਦੇ ਨਾਲ ਜੁੜਿਆ ਹੋਇਆ ਇੱਕ ਮਾਮਲਾ ਹੁਣ ਖਰੜ ਦੇ ਵਿੱਚ ਸਾਹਮਣੇ ਆਇਆ, ਕਿਉਂਕਿ ਮੇਨਕਾ ਗਾਂਧੀ ਫਾਊਂਡੇਸ਼ਨ ਹੈ ਜਿਹੜੀ ਉਹ ਜੀਵ ਜੰਤੂਆਂ ਦੀ ਰਾਖੀ ਦੇ ਲਈ, ਉਹਨਾਂ ਦੀ ਸੁਰੱਖਿਆ ਦੇ ਲਈ ਲਗਾਤਾਰ ਕੰਮ ਕਰਦੀ ਹੈ ਤੇ ਉਹਨਾਂ ਦੇ ਵੱਲੋਂ ਇਹ ਸਟਿੰਗ ਆਪਰੇਸ਼ਨ ਕੀਤਾ ਗਿਆ ਤੇ ਗਾਹਕ ਬਣ ਕੇ ਸੱਪਾਂ ਦੇ ਇਸ ਤਸਕਰ ਜਾਂ ਫਿਰ ਦਲਾਲ ਕਹਿ ਲਈਏ, ਇਹਦੇ ਨਾਲ ਸੰਪਰਕ ਕੀਤਾ ਗਿਆ ਤੇ ਫਿਰ ਸੱਪਾਂ ਦੀ ਡਿਲੀਵਰੀ ਕਰਨ ਦੇ ਲਈ ਇਹ ਜਿਹੜਾ ਵਿਅਕਤੀ ਹੈ ਇਹ ਖਰੜ ਜਿਵੇਂ ਹੀ ਪਹੁੰਚਦਾ ਤੇ ਉੱਥੇ ਜਿਹੜੇ ਮੈਂਬਰ ਹੁੰਦੇ ਨੇ ਪਹਿਲਾਂ ਤੋਂ ਮੌਜੂਦ ਹੁੰਦੇ ਨੇ, ਪੁਲਿਸ ਉਹਨਾਂ ਦੇ ਨਾਲ ਹੁੰਦੀ ਹੈ, ਵਾਈਲਡ ਲਾਈਫ ਦੇ ਅਧਿਕਾਰੀ ਨਾਲ ਹੁੰਦੇ ਨੇ ਤੇ ਇਸ ਨੂੰ ਕਾਬੂ ਕਰ ਲਿਆ ਜਾਂਦਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪੋਟਲੀ ਦੇ ਵਿੱਚੋਂ ਸੱਪ ਨੇ ਜਿਹੜੇ ਕਿਸ ਤਰੀਕੇ ਦੇ ਨਾਲ ਉਹ ਕੱਢੇ ਗਏ। ਇਹਨਾਂ ਦੇ ਵਿੱਚ 7 ਜ਼ਹਿਰੀਲੇ ਸੱਪ ਨਿਕਲੇ ਨੇ, ਜਿਹਦੇ ਵਿੱਚ 4 ਕੋਬਰਾ ਨੇ ਤੇ 3 ਦੂਸਰੇ ਪਾਣੀ ਵਾਲੇ ਸੱਪ ਜਿਹੜੇ ਉਹ ਦੱਸੇ ਜਾ ਰਹੇ ਨੇ। ਤਾਂ ਗਾਹਕ ਬਣ ਕੇ ਪੂਰਾ ਸਟਿੰਗ ਆਪਰੇਸ਼ਨ ਕੀਤਾ ਗਿਆ ਸੀ। ਇਸ ਦੇ ਵਿੱਚ ਦਿੱਲੀ ਦੇ ਇੱਕ ਸ਼ਖਸ ਦਾ ਨਾਮ ਵੀ ਹੈ ਜਿਹੜਾ ਉਹ ਸਾਹਮਣੇ ਆ ਰਿਹਾ ਹੈ। ਦਿੱਲੀ ਦੇ ਰਹਿਣ ਵਾਲਾ ਹਾਰਦਿਕ ਹੈ, ਇੱਕ ਹਾਰਦਿਕ ਨਾਂ ਦੇ ਵਿਅਕਤੀ ਦਾ ਜ਼ਿਕਰ ਇਸ ਪੂਰੇ ਸਟਿੰਗ ਆਪਰੇਸ਼ਨ ਤੇ ਇਸ ਪੂਰੀ ਤਸਕਰੀ ਦੇ ਮਾਮਲੇ ਦੇ ਵਿੱਚ ਸਾਹਮਣੇ ਆਇਆ। ਤੇ ਹੁਣ ਖਰੜ ਤੇ ਮੋਹਾਲੀ ਪੁਲਿਸ, ਕਿਉਂਕਿ ਖਰੜ ਦੇ ਵਿੱਚ ਇਹ ਸਟਿੰਗ ਆਪਰੇਸ਼ਨ ਹੋਇਆ ਤੇ ਇੱਥੋਂ ਹੀ ਸੱਪਾਂ ਦੀ ਬਰਾਮਦਗੀ ਕੀਤੀ ਗਈ ਹੈ। ਸੋ ਸਾਰਾ ਮਾਮਲਾ ਹੁਣ ਖਰੜ ਮੋਹਾਲੀ ਪੁਲਿਸ ਦੇ ਕੋਲ ਹੈ ਤੇ ਖਰੜ ਮੋਹਾਲੀ ਪੁਲਿਸ ਹੁਣ ਦਿੱਲੀ ਦੇ ਇਸ ਹਾਰਦਿਕ ਨਾਮ ਦੇ ਵਿਅਕਤੀ ਨੂੰ ਲੱਭਣ ਦੀ ਭਾਲ ਦੇ ਵਿੱਚ ਜੁਟ ਗਈ ਹੈ, ਲੱਭਿਆ ਜਾ ਰਿਹਾ ਤੇ ਇਸ ਨੂੰ ਜਲਦੀ ਪੁਲਿਸ ਕਹਿ ਰਹੀ ਹੈ ਕਿ ਗ੍ਰਿਫਤਾਰ ਕਰ ਲਿਆ ਜਾਏਗਾ। ਫਿਲਹਾਲ ਇੱਕ ਵੱਡਾ ਸੱਪਾਂ ਦੀ ਤਸਕਰੀ ਦਾ ਮਾਮਲਾ ਹੈ। ਸਾਰੇ ਜਾਣਦੇ ਆ ਕਿ ਕਿਸ ਤਰੀਕੇ ਦੇ ਨਾਲ ਵੱਡੀਆਂ ਵੱਡੀਆਂ ਪਾਰਟੀਆਂ ਤੇ ਰੇਵ ਪਾਰਟੀਆਂ ਦੇ ਵਿੱਚ ਸੱਪਾਂ ਦੀ ਤਸਕਰੀ ਕੀਤੀ ਜਾਂਦੀ ਹੈ, ਜਾਂ ਫਿਰ ਸੱਪਾਂ ਦੇ ਸ਼ੋਅ ਕੀਤੇ ਜਾਂਦੇ ਨੇ, ਜਾਂ ਫਿਰ ਸੱਪ ਲਿਆਂਦੇ ਜਾਂਦੇ ਨੇ ਉੱਥੇ, ਜਾਂ ਫਿਰ ਉਹਨਾਂ ਤੋਂ ਡੰਗ ਮਰਵਾ ਕੇ ਨਸ਼ਾ ਕਰਵਾਇਆ ਜਾਂਦਾ, ਜਾਂ ਫਿਰ ਉਹਨਾਂ ਨੂੰ ਹੱਥਾਂ 'ਚ ਤੇ ਗਲੇ 'ਚ ਪਾ ਕੇ ਉਹਨਾਂ ਦਾ ਫੋਟੋ ਸ਼ੂਟ ਹੈ ਜਿਹੜਾ ਉਹ ਤੱਕ ਕਰਵਾਇਆ ਜਾਂਦਾ। ਸੋ ਸੱਪਾਂ ਦੀ ਇੱਕ ਇਸ ਤਰੀਕੇ ਨਾਲ ਤਸਕਰੀ ਤੇ ਉਹਨਾਂ ਨੂੰ ਨੁਕਸਾਨ ਇਸ ਤਰੀਕੇ ਨਾਲ ਪਹੁੰਚਾਇਆ ਜਾਂਦਾ ਕਿ ਉਹਨਾਂ ਦੀ ਪਹਿਲੀ ਗੱਲ ਤਾਂ ਇਹ ਹੈ ਕਿ ਜੋ ਜੀਵ ਜੰਤੂਆਂ ਦੀ ਰਾਖੀ ਕਰਾਉਣ ਦੇ ਲਈ ਜੋ ਕਾਨੂੰਨ ਹੈ, ਜੋ ਐਕਟ ਹੈ, ਤੇ ਉਸ ਦੇ ਤਹਿਤ ਉਸ ਦੀ ਉਲੰਘਣਾ ਜਿਹੜੀ ਜਦੋਂ ਕੀਤੀ ਜਾ ਰਹੀ ਸੀ ਤਾਂ ਫਿਰ ਇਹ ਸੱਪਾਂ ਦੀ ਤਸਕਰੀ ਦਾ ਮਾਮਲਾ ਤੇ ਸੱਪਾਂ ਦੇ ਸ਼ੋਅ ਕਰਨ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ। ਫਿਲਹਾਲ ਜਿਹੜਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ 7 ਜ਼ਹਿਰੀਲੇ ਸੱਪ ਬਰਾਮਦ ਹੋਏ ਨੇ, ਉਹਦਾ ਨਾਂ ਸਿਕੰਦਰ ਦੱਸਿਆ ਜਾ ਰਿਹਾ, ਜੋ ਕਿ ਖੁਦ ਨੂੰ ਲੁਧਿਆਣੇ ਦਾ ਰਹਿਣ ਵਾਲਾ ਦੱਸਦਾ ਹੈ। ਸੋ ਇਹ ਹੋ ਸਕਦਾ ਕਿ ਲੁਧਿਆਣਾ ਤੋਂ ਹੀ ਮੋਹਾਲੀ ਤੇ ਖਰੜ ਦੇ ਵਿੱਚ ਆਇਆ ਸੀ, ਕਿਉਂਕਿ ਇਸਨੇ ਕਿਹਾ ਸੀ, ਜਿਹੜੇ ਗਾਹਕ ਬਣੇ ਸੀਗੇ ਮੇਨਕਾ ਗਾਂਧੀ ਫਾਊਡੇਸ਼ਨ ਟੀਮ ਦੇ ਮੈਂਬਰ, ਉਹਨਾਂ ਨੇ ਮੋਹਾਲੀ ਦੇ ਵਿੱਚ ਡਿਮਾਂਡ ਕੀਤੀ ਸੀ ਕਿ ਸਾਨੂੰ ਮੋਹਾਲੀ ਦੇ ਵਿੱਚ ਸੱਪ ਚਾਹੀਦੇ ਨੇ, ਤੇ ਖਰੜ ਦੇ ਵਿੱਚ ਜਿਵੇਂ ਇਹ ਪਹੁੰਚਦਾ ਤੇ ਫਿਰ ਇੱਥੇ ਇਸ ਸਿਕੰਦਰ ਨਾਂ ਦੇ ਸੱਪਾਂ ਦੇ ਤਸਕਰ ਨੂੰ ਦਬੋਚ ਲਿਆ ਜਾਂਦਾ। ਤੇ ਹੁਣ ਹਾਰਦਿਕ ਨਾਂ ਦੇ ਦਿੱਲੀ ਦੇ ਰਹਿਣ ਵਾਲੇ ਵਿਅਕਤੀ ਦੀ ਭਾਲ ਕਰ ਰਹੀ ਹੈ ਮੋਹਾਲੀ ਤੇ ਖਰੜ ਪੁਲਿਸ। ਖਰੜ ਥਾਣਾ ਪੁਲਿਸ ਦੇ ਕੋਲ ਇਹ ਸਾਰਾ ਮਾਮਲਾ ਹੈ ਤੇ ਪੁਲਿਸ ਮੰਨ ਰਹੀ ਹੈ ਕਿ ਜਲਦੀ ਹਾਰਦਿਕ ਹੈ ਜਿਹੜਾ ਇਹਨੂੰ ਲੱਭ ਲਿਆ ਜਾਏਗਾ, ਇਹਦੀ ਪਛਾਣ ਕਰ ਲਈ ਜਾਏਗੀ ਤੇ ਕਿਧਰੇ ਨਾ ਕਿਤੇ ਹੋ ਸਕਦਾ ਕਿ ਇਹ ਮਾਮਲਾ ਇੱਕ ਵਾਰ ਫਿਰ ਤੋਂ ਐਲਵਿਸ਼ ਯਾਦਵ ਦੇ ਨਾਲ ਵੀ ਅੱਗੇ ਜਾ ਕੇ ਜੁੜ ਸਕਦਾ ਹੈ, ਕਿਉਂਕਿ ਐਲਵਿਸ਼ ਯਾਦਵ ਦਾ ਨਾਂ ਇਸ ਪੂਰੀ ਤਸਕਰੀ ਦੇ ਵਿੱਚ ਸਾਹਮਣੇ ਆਇਆ ਸੀ।
ਤਾਂ ਸੱਪਾਂ ਦੀ ਤਸਕਰੀ ਦੇ ਨਾਲ ਜੁੜਿਆ ਹੋਇਆ ਇੱਕ ਮਾਮਲਾ ਖਰੜ ਤੇ ਮੋਹਾਲੀ ਤੋਂ ਸਾਹਮਣੇ ਆਇਆ, ਜਿੱਥੇ ਮੇਨਕਾ ਗਾਂਧੀ ਫਾਊਡੇਸ਼ਨ ਦੇ ਮੈਂਬਰਾਂ ਦੇ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜੋ ਸੱਪਾਂ ਦੀ ਤਸਕਰੀ ਕਰਦਾ ਸੀ। ਉਸ ਦੇ ਕੋਲੋਂ 7 ਜ਼ਹਿਰੀਲੇ ਸੱਪ ਵੀ ਬਰਾਮਦ ਕੀਤੇ ਗਏ ਨੇ। ਤੁਹਾਨੂੰ ਯਾਦ ਹੋਣਾ ਕਿ ਕੁਝ ਮਹੀਨੇ ਪਹਿਲਾਂ ਤੇ ਪਿਛਲੇ ਸਾਲ ਜਾਣੇ ਮਾਣੇ ਯੂਟਿਊਬਰ ਐਲਵਿਸ਼ ਯਾਦਵ ਦਾ ਨਾਂ ਵੀ ਜ਼ਹਿਰੀਲੇ ਸੱਪਾਂ ਦੀ ਤਸਕਰੀ ਦੇ ਵਿੱਚ ਆਇਆ ਸੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸੱਪ ਨੇ ਜਿਹੜੇ ਉਹ ਪਾਰਟੀਆਂ, ਰੇਵ ਪਾਰਟੀਆਂ ਦੇ ਵਿੱਚ ਅਰੇਂਜ ਕਰਵਾਏ ਜਾਂਦੇ ਨੇ ਤੇ ਫਿਰ ਸੱਪਾਂ ਦੇ ਡੰਗਾਂ ਦਾ ਨਸ਼ਾ ਵੀ ਕਰਵਾਇਆ ਜਾਂਦਾ। ਸੋ ਇਸੇ ਤਰੀਕੇ ਦੇ ਨਾਲ ਜੁੜਿਆ ਹੋਇਆ ਇੱਕ ਮਾਮਲਾ ਹੁਣ ਖਰੜ ਦੇ ਵਿੱਚ ਸਾਹਮਣੇ ਆਇਆ, ਕਿਉਂਕਿ ਮੇਨਕਾ ਗਾਂਧੀ ਫਾਊਡੇਸ਼ਨ ਹੈ ਜਿਹੜੀ ਉਹ ਜੀਵ ਜੰਤੂਆਂ ਦੀ ਰਾਖੀ ਦੇ ਲਈ, ਉਹਨਾਂ ਦੀ ਸੁਰੱਖਿਆ ਦੇ ਲਈ ਲਗਾਤਾਰ ਕੰਮ ਕਰਦੀ ਹੈ ਤੇ ਉਹਨਾਂ ਦੇ ਵੱਲੋਂ ਇਹ ਸਟਿੰਗ ਆਪਰੇਸ਼ਨ ਕੀਤਾ ਗਿਆ ਤੇ ਗਾਹਕ ਬਣ ਕੇ ਸੱਪਾਂ ਦੇ ਇਸ ਤਸਕਰ ਜਾਂ ਫਿਰ ਦਲਾਲ ਕਹਿ ਲਈਏ, ਇਹਦੇ ਨਾਲ ਸੰਪਰਕ ਕੀਤਾ ਗਿਆ ਤੇ ਫਿਰ ਸੱਪਾਂ ਦੀ ਡਿਲੀਵਰੀ ਕਰਨ ਦੇ ਲਈ ਇਹ ਜਿਹੜਾ ਵਿਅਕਤੀ ਹੈ ਇਹ ਖਰੜ ਜਿਵੇਂ ਹੀ ਪਹੁੰਚਦਾ ਤੇ ਉੱਥੇ ਜਿਹੜੇ ਮੈਂਬਰ ਹੁੰਦੇ ਨੇ ਪਹਿਲਾਂ ਤੋਂ ਮੌਜੂਦ ਹੁੰਦੇ ਨੇ, ਪੁਲਿਸ ਉਹਨਾਂ ਦੇ ਨਾਲ ਹੁੰਦੀ ਹੈ, ਵਾਈਲਡ ਲਾਈਫ ਦੇ ਅਧਿਕਾਰੀ ਨਾਲ ਹੁੰਦੇ ਨੇ ਤੇ ਇਸ ਨੂੰ ਕਾਬੂ ਕਰ ਲਿਆ ਜਾਂਦਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪੋਟਲੀ ਦੇ ਵਿੱਚੋਂ ਸੱਪ ਨੇ ਜਿਹੜੇ ਕਿਸ ਤਰੀਕੇ ਦੇ ਨਾਲ ਉਹ ਕੱਢੇ ਗਏ। ਇਹਨਾਂ ਦੇ ਵਿੱਚ 7 ਜ਼ਹਿਰੀਲੇ ਸੱਪ ਨਿਕਲੇ ਨੇ, ਜਿਹਦੇ ਵਿੱਚ 4 ਕੋਬਰਾ ਨੇ ਤੇ 3 ਦੂਸਰੇ ਪਾਣੀ ਵਾਲੇ ਸੱਪ ਜਿਹੜੇ ਉਹ ਦੱਸੇ ਜਾ ਰਹੇ ਨੇ। ਤਾਂ ਗਾਹਕ ਬਣ ਕੇ ਪੂਰਾ ਸਟਿੰਗ ਆਪਰੇਸ਼ਨ ਕੀਤਾ ਗਿਆ ਸੀ। ਇਸ ਦੇ ਵਿੱਚ ਦਿੱਲੀ ਦੇ ਇੱਕ ਸ਼ਖਸ ਦਾ ਨਾਮ ਵੀ ਹੈ ਜਿਹੜਾ ਉਹ ਸਾਹਮਣੇ ਆ ਰਿਹਾ ਹੈ। ਦਿੱਲੀ ਦੇ ਰਹਿਣ ਵਾਲਾ ਹਾਰਦਿਕ ਹੈ, ਇੱਕ ਹਾਰਦਿਕ ਨਾਂ ਦੇ ਵਿਅਕਤੀ ਦਾ ਜ਼ਿਕਰ ਇਸ ਪੂਰੇ ਸਟਿੰਗ ਆਪਰੇਸ਼ਨ ਤੇ ਇਸ ਪੂਰੀ ਤਸਕਰੀ ਦੇ ਮਾਮਲੇ ਦੇ ਵਿੱਚ ਸਾਹਮਣੇ ਆਇਆ। ਤੇ ਹੁਣ ਖਰੜ ਤੇ ਮੋਹਾਲੀ ਪੁਲਿਸ, ਕਿਉਂਕਿ ਖਰੜ ਦੇ ਵਿੱਚ ਇਹ ਸਟਿੰਗ ਆਪਰੇਸ਼ਨ ਹੋਇਆ ਤੇ ਇੱਥੋਂ ਹੀ ਸੱਪਾਂ ਦੀ ਬਰਾਮਦਗੀ ਕੀਤੀ ਗਈ ਹੈ। ਸੋ ਸਾਰਾ ਮਾਮਲਾ ਹੁਣ ਖਰੜ ਮੋਹਾਲੀ ਪੁਲਿਸ ਦੇ ਕੋਲ ਹੈ ਤੇ ਖਰੜ ਮੋਹਾਲੀ ਪੁਲਿਸ ਹੁਣ ਦਿੱਲੀ ਦੇ ਇਸ ਹਾਰਦਿਕ ਨਾਮ ਦੇ ਵਿਅਕਤੀ ਨੂੰ ਲੱਭਣ ਦੀ ਭਾਲ ਦੇ ਵਿੱਚ ਜੁਟ ਗਈ ਹੈ, ਲੱਭਿਆ ਜਾ ਰਿਹਾ ਤੇ ਇਸ ਨੂੰ ਜਲਦੀ ਪੁਲਿਸ ਕਹਿ ਰਹੀ ਹੈ ਕਿ ਗ੍ਰਿਫਤਾਰ ਕਰ ਲਿਆ ਜਾਏਗਾ। ਫਿਲਹਾਲ ਇੱਕ ਵੱਡਾ ਸੱਪਾਂ ਦੀ ਤਸਕਰੀ ਦਾ ਮਾਮਲਾ ਹੈ। ਸਾਰੇ ਜਾਣਦੇ ਆ ਕਿ ਕਿਸ ਤਰੀਕੇ ਦੇ ਨਾਲ ਵੱਡੀਆਂ ਵੱਡੀਆਂ ਪਾਰਟੀਆਂ ਤੇ ਰੇਵ ਪਾਰਟੀਆਂ ਦੇ ਵਿੱਚ ਸੱਪਾਂ ਦੀ ਤਸਕਰੀ ਕੀਤੀ ਜਾਂਦੀ ਹੈ ਜਾਂ ਫਿਰ ਸੱਪਾਂ ਦੇ ਸ਼ੋਅ ਕੀਤੇ ਜਾਂਦੇ ਨੇ ਜਾਂ ਫਿਰ ਸੱਪ ਲਿਆਂਦੇ ਜਾਂਦੇ ਨੇ ਉੱਥੇ, ਜਾਂ ਫਿਰ ਉਹਨਾਂ ਤੋਂ ਡੰਗ ਮਰਵਾ ਕੇ ਨਸ਼ਾ ਕਰਵਾਇਆ ਜਾਂਦਾ, ਜਾਂ ਫਿਰ ਉਹਨਾਂ ਨੂੰ ਹੱਥਾਂ 'ਚ ਤੇ ਗਲੇ 'ਚ ਪਾ ਕੇ ਉਹਨਾਂ ਦਾ ਫੋਟੋ ਸ਼ੂਟ ਹੈ ਜਿਹੜਾ ਉਹ ਤੱਕ ਕਰਵਾਇਆ ਜਾਂਦਾ। ਸੋ ਸੱਪਾਂ ਦੀ ਇੱਕ ਇਸ ਤਰੀਕੇ ਨਾਲ ਤਸਕਰੀ ਤੇ ਉਹਨਾਂ ਨੂੰ ਨੁਕਸਾਨ ਇਸ ਤਰੀਕੇ ਨਾਲ ਪਹੁੰਚਾਇਆ ਜਾਂਦਾ ਕਿ ਉਹਨਾਂ ਦੀ ਪਹਿਲੀ ਗੱਲ ਤਾਂ ਇਹ ਹੈ ਕਿ ਜੋ ਜੀਵ ਜੰਤੂਆਂ ਦੀ ਰਾਖੀ ਕਰਾਉਣ ਦੇ ਲਈ ਜੋ ਕਾਨੂੰਨ ਹੈ, ਜੋ ਐਕਟ ਹੈ, ਤੇ ਉਸ ਦੇ ਤਹਿਤ ਉਸ ਦੀ ਉਲੰਘਣਾ ਜਿਹੜੀ ਜਦੋਂ ਕੀਤੀ ਜਾ ਰਹੀ ਸੀ, ਤਾਂ ਫਿਰ ਇਹ ਸੱਪਾਂ ਦੀ ਤਸਕਰੀ ਦਾ ਮਾਮਲਾ ਤੇ ਸੱਪਾਂ ਦੇ ਸ਼ੋਅ ਕਰਨ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ। ਫਿਲਹਾਲ ਜਿਹੜਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ 7 ਜ਼ਹਿਰੀਲੇ ਸੱਪ ਬਰਾਮਦ ਹੋਏ ਨੇ, ਉਹਦਾ ਨਾਂ ਸਿਕੰਦਰ ਦੱਸਿਆ ਜਾ ਰਿਹਾ, ਜੋ ਕਿ ਖੁਦ ਨੂੰ ਲੁਧਿਆਣੇ ਦਾ ਰਹਿਣ ਵਾਲਾ ਦੱਸਦਾ ਹੈ।